ਭੈਣ ਨੂੰ ਫੋਨ ਆਉਂਦਾ ਵਾ ਅਤੇ ਫੋਨ ਦੇ ਉੱਤੇ ਕਿਹਾ ਜਾਂਦਾ ਵੀ ਤੁਹਾਡਾ ਪੰਦਰਾਂ ਲੱਖ ਡਾਲਰ ਨਿਕਲਿਆ ਵਾ ਅਤੇ ਆਈਫੋਨ ਪ੍ਰੋ ਜਾਂ ਹੋਰ ਪਤਾ ਨਹੀਂ ਕੀ ਕੀ ਦੱਸਿਆ ਗਿਆ ਵੀ ਤੁਹਾਡੇ ਗਿਫਟ ਜਿਹੜੇ ਆਏ ਨੇ ਬੰਬੇ ਏਅਰਪੋਰਟ ਤੇ ਆਏ ਨੇ। ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਤੇ ਕੋਈ ਡਾਲਰ ਜਾਂ ਮੈਂ ਕੋਈ ਗਿਫਟ ਨਹੀਂ ਮੰਗਾਏ ਜਾਂ ਕੋਰੀਅਰ ਨਹੀਂ ਮੰਗਾਇਆ, ਫਿਰ ਕਿੱਥੋਂ ਆ ਗਏ ਨੇ ਚੀਜ਼ਾਂ ਇਹ?
ਇਹ ਸਾਰਿਆਂ ਨੇ ਮੈਂ ਕਿਹਾ ਮੈਂ ਉਹਨਾਂ ਨੂੰ ਕਿ ਨਹੀਂ ਕੁਛ ਨਹੀਂ ਮੇਰਾ ਤੇ ਮੈਂ ਕੁਛ ਮੰਗਾਇਆ ਹੀ ਨਹੀਂ ਆ। ਜੇ ਮੈਂ ਮੰਗਾਇਆ ਹੁੰਦਾ ਮੈਂ ਆਪਣੇ ਘਰ ਗੱਲ ਥੋੜ੍ਹਾ ਕਰਨੀ।
ਭੈਣ ਨਿਰਮਲ ਦਾ ਕਹਿਣਾ ਵੀ ਉਸ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਧਮਕੀ ਦਿੱਤੀ ਜਾ ਰਹੀ ਹੈ ਵੀ ਅਸੀਂ ਸੀ ਬੀ ਆਈ ਤੋਂ ਬੋਲ ਰਹੇ ਹਾਂ। ਤੇ ਉਸ ਭੈਣ ਨੂੰ ਕਹਾਂਗੇ ਫੋਟੋ ਜ਼ਰੂਰ ਦਿਖਾ ਦਿਓ, ਉਸ ਨੰਬਰ ਵੀ ਦਿਖਾ ਦਿਓ ਕਿਸ ਦੀ ਫੋਟੋ ਲੱਗੀ ਹੋਈ ਉੱਤੇ ਪੁਲਿਸ ਵਾਲੇ ਦੀ।
ਕਹਿੰਦੇ ਸੀ ਬੀ ਆਈ ਤੋਂ ਬੋਲ ਰਹੇ ਹਾਂ, ਜੇ ਤੁਸੀਂ ਨਹੀਂ ਕਾਲ ਚੁੱਕੋਗੇ ਅਸੀਂ ਤੁਹਾਡੇ ਘਰ ਆ ਜਾਂਗੇ ਅੱਧੇ ਘੰਟੇ ਤੱਕ।
ਭੈਣ ਦਾ ਕਹਿਣਾ ਵੀ ਉੱਤੋਂ ਫੋਨ ਕਰਕੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਸੀ ਬੀ ਆਈ ਤੋਂ ਬੋਲ ਰਹੇ ਹਾਂ। ਬਾਰ-ਬਾਰ ਭੈਣ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਜੇਕਰ ਕੋਰੀਅਰ ਨਹੀਂ ਛਡਾਉਂਦੇ ਤੇ ਤੁਹਾਨੂੰ ਦਸ ਸਾਲ ਦੀ ਸਜ਼ਾ ਹੋ ਜਾਊਗੀ, ਤੁਹਾਨੂੰ ਕੈਦ ਹੋ ਜਾਊਗੀ। ਇੱਕ ਇਹ ਬੜੀ ਧਮਕੀ ਦਿੱਤੀ ਜਾ ਰਹੀ ਹੈ ਵੀ ਅੱਧਾ ਘੰਟਾ ਵੇਟ ਕਰ ਲਓ, ਅੱਧੇ ਘੰਟੇ 'ਚ ਬੰਬੇ ਤੋਂ ਪੁਲਿਸ ਆ ਜਾਊਗੀ। ਤੁਸੀਂ ਦੇਖ ਸਕਦੇ ਹੋ ਵੀ ਅੱਧੇ ਘੰਟੇ ਤੋਂ ਕਿਹੜੀ ਪੁਲਿਸ ਆ ਜਾਊਗੀ। ਅਜਿਹੇ ਲੋਕਾਂ ਨੂੰ ਲਾਹਨਤਾਂ ਪਾਉਣੀ ਚਾਹੀਦੀਆਂ ਵਾ। ਤੁਹਾਨੂੰ ਯਕੀਨ ਹੈ ਵੀ ਅਠਾਰਾਂ ਹਜ਼ਾਰ ਦੇ ਕੇ ਵੀ ਤੁਹਾਨੂੰ ਕੋਰੀਅਰ ਦੇਣਗੇ ਕਿ ਨਹੀਂ ਦੇਣਗੇ?
ਇਹ ਤਾਂ ਹੁਣ ਸਰ ਪਤਾ ਨਹੀਂ ਗਾੜੀ ਹੁਣ ਦਿੰਦੇ ਕੋਰੀਅਰ ਕਿ ਨਹੀਂ ਦਿੰਦੇ ਹੁਣ ਇਹ ਚੀਜ਼ ਬਾਰੇ ਨਹੀਂ ਸਰ ਮੈਨੂੰ।
ਠੀਕ ਹੈ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਨਾਲ। ਅਸੀਂ ਅਕਸਰ ਦੇਖਦੇ ਜ਼ਿਆਦਾਤਰ Online ਲੋਕਾਂ ਦੇ ਨਾਲ ਠੱਗੀ ਹੋ ਜਾਂਦੀ ਆ, ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਲੋਕ। ਉਸੇ ਤਰ੍ਹਾਂ ਦੀ ਅੱਜ ਜਿਹੜੀ ਠੱਗੀ ਆ ਅੰਮ੍ਰਿਤਸਰ ਦੀ ਰਹਿਣ ਵਾਲੀ ਨਿਰਮਲਜੀਤ ਕੌਰ, ਜਿਹੜੀ ਕਿ ਰਾਮਨਗਰ ਕਲੋਨੀ ਦੀ ਆ, ਉਸ ਭੈਣ ਨਾਲ ਵੀ ਹੋ ਗਈ ਆ। ਉਸ ਭੈਣ ਨੂੰ ਫੋਨ ਆਉਂਦਾ ਵਾ ਅਤੇ ਫੋਨ ਦੇ ਉੱਤੇ ਕਿਹਾ ਜਾਂਦਾ ਵੀ ਤੁਹਾਡਾ ਪੰਦਰਾਂ ਲੱਖ ਡਾਲਰ ਨਿਕਲਿਆ ਵਾ ਅਤੇ ਆਈਫੋਨ ਪ੍ਰੋ ਜਾਂ ਹੋਰ ਪਤਾ ਨਹੀਂ ਕੀ ਕੀ ਦੱਸਿਆ ਗਿਆ ਵੀ ਤੁਹਾਡੇ ਗਿਫਟ ਜਿਹੜੇ ਆਏ ਨੇ ਬੰਬੇ ਏਅਰਪੋਰਟ ਤੇ ਆਏ ਨੇ। ਅਤੇ ਭੈਣ ਨੂੰ ਕਿਹਾ ਜਾਂਦਾ ਵੀ ਉਹਨੂੰ ਛੁਡਾਉਣ ਵਾਸਤੇ ਤੁਸੀਂ ਅਠਾਰਾਂ ਹਜ਼ਾਰ ਰੁਪਇਆ ਪਾਓ ਅਤੇ ਭੈਣ ਵੀ ਸ਼ਾਇਦ ਲਾਲਚ ਗੱਲ ਕਰੀਏ ਉਸ ਵਿੱਚ ਆ ਜਾਂਦੀ ਆ ਅਤੇ ਬਾਰਾਂ ਹਜ਼ਾਰ ਰੁਪਇਆ ਜਿਹੜੀ ਆ ਉਹਨਾਂ ਨੂੰ ਪਾ ਦਿੰਦੀ ਆ। ਗੱਲਬਾਤ ਵੀ ਕਰਾਂਗੇ ਭੈਣ ਨਿਰਮਲ ਨਾਲ ਤੇ ਪੁੱਛਾਂਗੇ ਸਾਰਾ ਮਾਮਲਾ ਕੀ ਹੈ। ਭੈਣੇ, ਨਾਂ ਕੀ ਤੁਹਾਡਾ ਤੇ ਹੋਇਆ ਕੀ ਸਾਰਾ ਮਾਮਲਾ, ਦਰਸ਼ਕਾਂ ਸਾਂਝਾ ਕਰ।
ਹਾਂਜੀ, ਮੈਂ ਮਜੀਠਾ ਬਾਈਪਾਸ ਅੰਮ੍ਰਿਤਸਰ ਤੋਂ ਬੋਲਦੀ ਹਾਂ। ਹਾਂਜੀ, ਨਿਰਮਲ ਕੌਰ ਮੇਰਾ ਨਾਮ ਹੈ। ਵੀ ਇਹਨਾਂ ਠੱਗੀ ਹੋਈ ਹੈ, ਮਤਲਬ ਬਾਰਾਂ ਹਜ਼ਾਰ ਮੈਂ ਕੱਲ੍ਹ ਪਾਇਆ, ਸ਼ਾਮੀ ਛੇ ਹਜ਼ਾਰ ਰੁਪਏ ਉਹਨਾਂ ਨੂੰ ਪਾਇਆ ਵਾ। ਸਵੇਰੇ ਫੇਰ ਮੈਂ ਉਹਨਾਂ ਨੂੰ ਛੇ ਹਜ਼ਾਰ ਰੁਪਏ, ਸਾਢੇ ਛੇ ਹਜ਼ਾਰ ਰੁਪਏ ਉਹਨਾਂ ਨੂੰ ਮੈਂ ਸਵੇਰੇ ਪਾਇਆ ਉਹਨਾਂ ਨੂੰ। ਅਤੇ ਮੈਨੂੰ ਉਹਨਾਂ ਨੇ ਕੋਈ ਬੰਬੇ ਤੋਂ ਫੋਨ ਆਇਆ ਕੋਈ, ਕਹਿੰਦੇ ਕਿ ਤੁਹਾਡਾ ਕੋਈ ਸਮਾਨ ਆਇਆ ਕੋਰੀਅਰ ਅਤੇ ਪੈਸੇ ਪਾਓ। ਮਤਲਬ ਮੈਂ ਉਹਨਾਂ ਨੂੰ ਪੈਸੇ ਪਾਏ ਉਹਨਾਂ ਨੂੰ ਛੇ ਹਜ਼ਾਰ ਰੁਪਏ ਮੈਂ ਉਹਨਾਂ ਨੂੰ ਸ਼ਾਮੀ ਪਾਇਆ ਵਾ। ਛੇ ਹਜ਼ਾਰ ਦੋ ਸੌ ਰੁਪਇਆ ਮੈਂ ਉਹਨਾਂ ਨੂੰ ਸਵੇਰੇ ਦਸ ਵਜੇ ਪਾਇਆ। ਮੈਂ ਦਸ ਵਜੇ ਤੋਂ ਫੋਨ ਸ਼ੁਰੂ ਹੋਣੇ ਹੋ ਗਏ ਉਹਨਾਂ ਦੇ ਮੈਨੂੰ।
ਫਿਰ ਇਸ ਤੋਂ ਨਿਰਮਲ ਕੌਰ ਜੀ ਕਹਿੰਦੇ ਕੀ ਸੀ ਜਦੋਂ ਪਹਿਲਾ ਫੋਨ ਨੰਬਰ ਆਉਂਦਾ ਵਾ ਤੇ ਖਾਸ ਕਰਕੇ ਜਿਹੜਾ ਫੋਨ ਆਉਂਦਾ WhatsApp calling ਆਉਂਦੀ ਹੈ ਕਿ ਆਮ ਨਾਰਮਲ ਫੋਨ ਆਉਂਦੇ ਨੇ, ਤੇ ਤੁਹਾਨੂੰ ਕਿਹਾ ਕੀ ਜਾਂਦਾ ਵਾ?
ਮੈਨੂੰ WhatsApp ਕਾਲ ਹੀ ਆਏ ਉਹਨਾਂ ਦੇ, ਜਿਹੜੇ ਨੰਬਰਾਂ ਤੋਂ ਆਏ ਨਾ ਕੋਈ ਪੁਲਿਸ ਦਾ ਆਇਆ ਉਹਨਾਂ ਦਾ ਕੋਈ, ਮੈਨੂੰ ਕੋਈ ਉਹਨਾਂ ਦੇ ਬੰਬੇ ਦੇ ਆਏ ਆ ਏਅਰਪੋਰਟ ਦੇ, ਜਿਹੜੇ ਮੈਨੂੰ ਉਹਨਾਂ ਨੇ ਆਧਾਰ ਕਾਰਡ ਦੀ ਫੋਟੋ ਸੈਂਡ ਕਰਾਈ, ਉਹ ਮੈਨੂੰ WhatsApp 'ਤੇ ਕਰਾਇਆ ਉਹਨਾਂ ਨੇ ਮੈਨੂੰ।
ਕੀ ਦੱਸਦੇ ਕੀ ਆਪਾਂ, ਅਸੀਂ ਕੌਣ ਬੋਲਦੇ, ਕਿੱਥੋਂ ਬੋਲਦੇ,
ਦੱਸਦੇ ਨਹੀਂ ਕੁਛ ਗਾੜੀਆਂ, ਤੁਹਾਡਾ ਪਾਰਸਲ ਕਹਿੰਦੇ ਆਇਆ ਤੁਹਾਡਾ ਕੋਈ, ਕਹਿੰਦੇ ਪਾਰਸਲ ਵੀ ਕਹਿੰਦੇ ਆਈਫੋਨ ਆ, ਕੁਛ ਘੜੀਆਂ ਵਾ, ਕੋਈ ਡਾਲਰ ਕਹਿੰਦੇ, ਕੋਈ ਕਹਿੰਦੇ ਇੱਦਾਂ ਕਹਿੰਦੇ ਆ ਕਿ ਕੋਈ ਡਾਲਰ ਆਏ ਹੋਏ ਆ।
ਕੀ ਕੀ ਹੈ ਪਾਰਸਲ?
ਮੈਨੂੰ ਪਤਾ ਨਹੀਂ, ਨਾ ਮੈਂ ਵੇਖੇ ਹੋਏ ਤੱਕ, ਨਾ ਮੈਨੂੰ ਪਤਾ ਹੀ ਆ ਇਹਨਾਂ ਚੀਜ਼ਾਂ ਦਾ।
ਤੇ ਭੈਣ ਨਿਰਮਲ ਕੌਰ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਤੇ ਕੋਈ ਡਾਲਰ ਜਾਂ ਮੈਂ ਕੋਈ ਗਿਫਟ ਨਹੀਂ ਮੰਗਾਇਆ ਜਾਂ ਕੋਰੀਅਰ ਨਹੀਂ ਮੰਗਾਇਆ, ਫਿਰ ਕਿੱਥੋਂ ਆ ਗਏ ਨੇ ਚੀਜ਼ਾਂ ਇਹ?
ਇਹ ਸਾਰਿਆਂ ਨੂੰ ਮੈਂ ਕਿਹਾ ਮੈਂ ਉਹਨਾਂ ਨੂੰ ਕਿ ਨਹੀਂ ਕੁਛ ਨਹੀਂ ਮੇਰਾ ਤਾਂ ਮੈਂ ਕੁਛ ਮੰਗਾਇਆ ਹੀ ਨਹੀਂ ਆ। ਜੇ ਮੈਂ ਮੰਗਾਇਆ ਹੁੰਦਾ ਮੈਂ ਆਪਣੇ ਘਰ ਗੱਲ ਥੋੜ੍ਹਾ ਕਰਨੀ। ਮੈਂ ਆਪਣੇ ਹਸਬੈਂਡ ਨੂੰ ਦੱਸਿਆ, ਮੈਂ ਆਪਣੇ ਬੱਚਿਆਂ ਨੂੰ, ਮੈਂ ਸਾਰਿਆਂ ਨਾਲ ਗੱਲ ਆਂਢ ਗੁਆਂਢ ਆਪਣੇ ਕੀਤੀ ਹੋਈ ਆ ਕਿ ਮੇਰਾ ਇੱਦਾਂ ਕੋਰੀਅਰ ਆ, ਮੇਰੇ ਗੁਆਂਢਣ ਕੋਲ ਪੈਸੇ ਫੜ ਕੇ ਬਾਰਾਂ ਹਜ਼ਾਰ ਰੁਪਈਆ, ਉਹ ਬਿਮਾਰ ਸੀ ਵਿਚਾਰੇ, ਬੜੇ ਸੀਰੀਅਸ ਸੀ, ਮੈਂ ਉਹਨਾਂ ਦੇ ਕੋਲੋਂ ਫੜ ਕੇ ਉਹਨਾਂ ਕੋਲ ਤਰਲਾ ਲੈ ਕੇ ਦਿੱਤਾ ਉਹਨਾਂ ਨੂੰ। ਫੇਰ ਕਹਿੰਦੇ ਕਿ ਮੈਂ ਸਾਨੂੰ ਅਠਾਰਾਂ ਹਜ਼ਾਰ ਰੁਪਈਆ ਪਾਓ। ਕੋਈ ਉਹਨਾਂ ਨੇ ਮੈਨੂੰ ਪੁੱਛ ਪੁਲਸੀਆਂ ਦੀ ਕੋਈ ਧਮਕੀ ਦਿੱਤੀ ਆ ਕਿ ਤੁਹਾਨੂੰ ਦਸ ਸਾਲ ਦੀ ਜੇਲ੍ਹ ਹੋ ਜਾਊਗੀ ਤੁਹਾਨੂੰ ਕੋਈ।
ਧਮਕੀ।
ਫਿਰ ਉਹਨਾਂ ਮੈਨੂੰ ਪੁਲਿਸ ਕੋਲੋਂ ਫੋਨ ਹੁਣ ਕਰਵਾਇਆ ਵਾ ਬਾਰਾਂ ਇੱਕ ਵਜੇ ਤੱਕ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਭੈਣ ਨਿਰਮਲ ਦਾ ਕਹਿਣਾ ਵੀ ਉਸ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਧਮਕੀ ਦਿੱਤੀ ਜਾ ਰਹੀ ਹੈ ਵੀ ਅਸੀਂ ਸੀਬੀਆਈ ਤੋਂ ਬੋਲ ਰਹੇ ਹਾਂ। ਤੇ ਉਸ ਭੈਣ ਨੂੰ ਕਹਾਂਗੇ ਫੋਟੋ ਜ਼ਰੂਰ ਦਿਖਾ ਦਿਓ, ਉਸ ਨੰਬਰ ਵੀ ਦਿਖਾ ਦਿਓ ਕਿਸ ਦੀ ਫੋਟੋ ਲੱਗੀ ਹੋਈ ਉੱਤੇ ਪੁਲਿਸ ਵਾਲੇ ਦੀ, ਅਤੇ ਕਿਹਾ ਕੀ ਜਾ ਰਿਹਾ, ਆਪਣੇ ਆਪ ਨੂੰ ਸੀਬੀਆਈ ਕਹਿ ਰਹੇ ਨੇ, ਕੀ ਕਹਿ ਰਹੇ ਨੇ। ਭੈਣ ਫੋਟੋ ਜ਼ਰੂਰ ਦਿਖਾ ਦਿਓ, ਕਿਹਦੀ ਫੋਟੋ ਲੱਗੀ ਹੋਈ ਹੈ,
ਆਹ ਵਾਲੀ ਫੋਟੋ ਲੱਗੀ ਹੋਈ ਉੱਪਰ, ਮੈਨੇ ਫੋਟੋ ਉਹਨਾਂ ਨੇ ਕੀਤੀ ਆ। WhatsApp ਕਾਲ ਹੀ ਆਉਂਦੇ ਮੈਨੂੰ, ਕੋਈ ਲੋਕਲ ਕਾਲ ਨਹੀਂ ਆਉਂਦੀ, ਮਤਲਬ ਸਾਰੇ WhatsApp ਕਾਲ ਹੀ ਫੋਨ ਆਉਂਦੇ ਇਹਨਾਂ ਦੇ ਮੈਨੂੰ। ਹਾਂਜੀ
ਕੀ ਦੱਸਦੇ ਵੀ ਆਪਣਾ ਨੂੰ ਕੀ ਸੀਬੀਆਈ ਤੋਂ ਬੋਲ ਰਹੇ ਆ?
ਹਾਂਜੀ, ਕਹਿੰਦੇ ਸੀ ਪੀ ਆਈ ਤੋਂ ਬੋਲ ਰਹੇ ਹਾਂ, ਜੇ ਤੁਸੀਂ ਨਹੀਂ ਕਾਲ ਚੁੱਕੋਗੇ ਅਸੀਂ ਤੁਹਾਡੇ ਘਰ ਆ ਜਾਂਗੇ ਅੱਧੇ ਘੰਟੇ ਤੱਕ ਤੁਹਾਨੂੰ ਮਤਲਬ।
ਕੀ ਲੱਗਦਾ ਵੀ ਬੰਬੇ ਤੋਂ ਅੱਧੇ ਘੰਟੇ ਤੱਕ ਕੋਈ ਆ ਸਕਦਾ ਵਾ? ਮੇਰੇ ਖਿਆਲ ਨਾਲ ਮਜੀਠੇ ਦੀ ਗੱਲ ਕਰੀਏ, ਮਜੀਠੇ ਇੱਥੇ ਆਉਣਾ ਹੋਵੇ ਤੁਹਾਡੇ ਇਲਾਕੇ 'ਚ, ਇੱਥੇ ਅੱਧਾ ਘੰਟਾ ਲੱਗ ਜਾਂਦਾ। ਕੀ ਲੱਗਦਾ ਬੰਬੇ ਤੋਂ ਕੋਈ ਅੱਧੇ ਘੰਟੇ ਜਾ ਸਕਦਾ ਵਾ?
ਪਤਾ ਨਹੀਂ ਸਾਰੇ ਚੀਜ਼ ਦਾ ਹੁਣ ਕਹਿ ਰਹੇ ਕਿ ਬੰਬੇ ਤੋਂ ਅਸੀਂ ਮਤਲਬ ਵੀ ਪੁਲਿਸ ਭੇਜ ਦਾਂਗੇ ਤੁਹਾਡੇ ਘਰ ਅੱਧੇ ਘੰਟੇ ਤੱਕ, ਇੱਦਾਂ ਕਹਿ ਰਹੇ ਆ ਫੋਨ 'ਤੇ ਮੈਨੂੰ ਬਾਰ-ਬਾਰ WhatsApp ਕਾਲ ਕਰੀ ਜਾ ਰਹੇ ਹੋ। ਹਾਂਜੀ
ਕੀ ਲੱਗਦਾ ਨਹੀਂ ਕਿਤੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਸ ਡਰ ਦੀ ਵਜ੍ਹਾ ਨਾਲ ਤੁਸੀਂ ਪੈਸੇ ਪਾਤੇ ਆ?
ਸਰ, ਹੁਣ ਇਹੀ ਲੱਗਣ ਡਿਆ ਮੈਨੂੰ ਕੱਲ੍ਹ ਦਾ ਫੋਨ ਕਰ ਕਰ ਪਰੇਸ਼ਾਨ, ਮੈਂ ਕਿਤੇ ਗਈ ਹੋਈ ਹਾਂ ਕੱਲ੍ਹ, ਉਹਨਾਂ ਮੈਨੂੰ ਬੜੇ ਫੋਨ ਲਾਏ, ਪਰੇਸ਼ਾਨ ਕੀਤਾ ਕਿ ਤੁਸੀਂ ਪੈਸੇ ਪਾਓ, ਤੁਹਾਡਾ ਕੋਰੀਅਰ ਕੋਈ ਜਮ੍ਹਾਂ ਕਰਾ ਦਾਂਗੇ, ਤੁਹਾਨੂੰ ਜੇਲ੍ਹ ਹੋ ਜਾਊ ਦਸ ਸਾਲ ਦੀ, ਤੁਹਾਨੂੰ ਪੁੱਛ ਗਿੱਛ ਹੋ ਜਾਊ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਰ ਮੈਂ ਕੋਰੀਅਰ ਕੋਈ ਮੰਗਾਇਆ ਹੀ ਨਹੀਂ ਤੇ ਮੈਂ ਪਾਵਾਂ ਕਿੱਦਾਂ? ਮੈਨੂੰ ਆਧਾਰ ਕਾਰਡ ਮੈਂ ਜ਼ਰੂਰ ਸੈਂਡ ਕੀਤਾ ਉਹਨਾਂ ਨੂੰ, ਜਿਹੜਾ ਉਹਨਾਂ ਨੂੰ ਕੋ
ਕੀ ਲੱਗਦਾ ਨਹੀਂ ਤੁਸੀਂ ਜਿਹੜੀ ਆਧਾਰ ਕਾਰਡ ਪਾ ਕੇ ਸੈਂਡ ਕਰ ਦਿੱਤਾ, ਥੋੜ੍ਹੀ ਗਲਤੀ ਵੀ ਤੁਹਾਡੇ ਕੋਲ ਹੋ ਗਈ ਆ? ਇੱਦਾਂ ਕਿਸੇ ਅਣਜਾਣ ਵਿਅਕਤੀ ਨੂੰ ਆਪਣਾ ਆਧਾਰ ਕਾਰਡ ਵਗੈਰਾ ਨਹੀਂ WhatsApp ਕਰੀਦਾ ਕਿਸੇ।
ਸਰ ਉਹ ਤੇ ਮੈਂ ਮੰਨ ਕਿ ਮੇਰੇ ਕੋਲ ਗਲਤੀ ਹੋ ਗਈ, ਆਧਾਰ ਕਾਰਡ ਮੇਰਾ ਲੋਨ ਚੱਲਦਾ ਸੀ, ਮੈਨੂੰ ਇਹ ਨਹੀਂ ਚੀਜ਼ ਦਾ ਪਤਾ ਹੁਣ ਮੈਨੂੰ ਸਰ ਗਾੜੀ ਕਿ ਇਹ ਮੇਰੇ ਨਾਲ ਹੋ ਕੀ ਗਿਆ, ਮੈਨੂੰ ਪਤਾ ਨਹੀਂ ਕੁਛ ਲੱਗਾ। ਪਰ ਮੈਂ ਆਧਾਰ ਸੈਂਡ ਜ਼ਰੂਰ ਜਿਹੜਾ ਨੰਬਰ 'ਤੇ ਕੀਤਾ ਹੋਇਆ ਨਾ, ਉਹਨਾਂ ਨੇ ਗਾੜੀ ਆਪਣਾ WhatsApp number delete ਕਰਤਾ ਨੇ, ਕਾਲਾਂ ਉਹ ਰਹਿਣ ਤੀਆਂ ਵਾ ਕਰਵਾ ਉਧਰੋਂ ਸਾਰੀਆਂ ਚੀਜ਼ਾਂ ਵੀ ਬਲੌਕ ਕਰਤੀਆਂ ਹੋਈਆਂ ਉਹਨਾਂ ਨੇ।
ਜਦੋਂ ਫੋਨ ਆਉਂਦਾ ਉਹਨਾਂ ਵੱਲੋਂ ਕੀ ਕਿਹਾ ਜਾਂਦਾ ਵੀ ਅਸੀਂ ਕੋਈ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਹਾਡਾ ਬੈਂਕ ਲੋਨ ਚੱਲ ਰਿਹਾ ਵਾ, ਉਹਨਾਂ ਆਧਾਰ ਕਾਰਡ ਮੰਗਿਆ ਸੀ ਕਿ ਨਹੀਂ, ਕਿ ਤੁਸੀਂ ਐਵੇਂ WhatsApp ਕਰ ਦਿੱਤਾ ਉਹਨਾਂ ਨੂੰ?
ਨਹੀਂ ਸਰ, ਉਹਨਾਂ ਨੇ ਮੈਨੂੰ WhatsApp 'ਤੇ ਕਾਲ ਆਈ ਮੈਨੂੰ ਅਤੇ ਮੈਂ ਆਧਾਰ ਕਾਰਡ ਸੈਂਡ ਕਰਤਾ ਉਹਨਾਂ ਨੂੰ ਅਤੇ ਉਹਨਾਂ ਨੇ ਮੇਰਾ ਕੋਈ ਕੋਰੀਅਰ 'ਤੇ ਨਾਂ ਲਾ ਤਾ ਹੋਇਆ ਵਾ। ਮੈਂ ਤਾਂ ਕੋਈ ਕੋਰੀਅਰ ਮੰਗਾਇਆ ਹੀ ਨਹੀਂ ਆ। ਜੇ ਮੈਂ ਕੋਰੀਅਰ ਮੰਗਾਇਆ ਤਾਂ ਮੈਂ ਦੱਸਦੀ ਨਾ ਕਿ ਇੱਥੇ ਆਪਣੇ ਆਂਢ ਗੁਆਂਢ ਜਾਂ ਮੇਰੇ ਇੱਥੇ ਕੋਈ ਪਤਾ ਲੱਗਦਾ। ਮੈਂ ਆਪਣੇ ਘਰ ਦੇ ਵਿੱਚ ਪਹਿਲਾਂ ਹੀ ਗੱਲ ਕੀਤੀ, ਮੈਂ ਕਿਹਾ ਕੋਈ ਮੇਰੇ ਨਾਂ 'ਤੇ ਕੱਲ੍ਹ ਦਾ ਨਾ ਇੱਦਾਂ ਵੀ ਫੋਨ ਮੈਨੂੰ ਬੜੇ ਆ ਰਹੇ ਆ, WhatsApp ਕਾਲ ਆ ਰਹੀ ਮੈਨੂੰ ਬਹੁਤ ਜ਼ਿਆਦਾ, ਮੈਂ ਉਹਨਾਂ ਨੂੰ ਕਿਹਾ।
ਕਿੰਨੇ ਕੁ ਦਿਨ 'ਚ ਗੱਲ ਆ ਜਾਂਦੀ ਹੈ ਫੋਨ ਕਿੰਨੇ ਕੁ?
ਬਹੁਤ ਬਹੁਤ ਫੋਨ ਆਉਂਦੇ ਸ਼ਾਮ ਸਵੇਰ ਤੋਂ ਦਸ ਵਜੇ ਤੋਂ ਲੈ ਕੇ ਸ਼ਾਮੀ ਬੜੇ ਕਾਲ ਆਉਂਦੇ ਮੈਨੂੰ।
ਪਰ ਤੁਸੀਂ ਸਿਆਣੇ ਹੋ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਯਾਰ ਮੇਰਾ ਕੋਰੀਅਰ ਆ, ਮੰਨ ਲਓ ਮੇਰਾ ਨੁਕਸਾਨ ਹੋ ਜਾਊਗਾ, ਮੈਂ ਨਹੀਂ ਮੰਗਾਉਂਦੀ, ਤੁਸੀਂ ਕਿਉਂ ਇੰਨੇ ਕਾਹਲੇ ਪਏ ਹੋ, ਕਿਉਂ ਮੈਨੂੰ ਬਾਰ-ਬਾਰ ਫੋਨ ਕਰ ਰਹੇ ਹੋ, ਕਿਉਂ ਪਰੇਸ਼ਾਨ ਕਰ ਰਹੇ ਹੋ ਫੋਨ ਕਰ ਕਰਕੇ? ਮੇਰਾ ਪ- ਮੇਰਾ ਕੋਰੀਅਰ ਚਲੋ ਨਹੀਂ ਛਡਾਉਂਦੀ ਕੋਈ ਗੱਲ ਨਹੀਂ, ਪਰ ਤੁਸੀਂ ਫੋਨ ਤੇ ਨਾ ਕਰੋ ਮੈਨੂੰ ਇੰਨਾ, ਤੁਹਾਨੂੰ ਕੀ ਜ਼ਰੂਰਤ ਹੈ ਇੰਨਾ ਬਾਰ-ਬਾਰ ਫੋਨ ਕਰਨ ਦੀ?
ਸਰ ਉਹ ਮੈਨੂੰ ਜਦੋਂ ਮੈਂ ਉਹਨਾਂ ਨੂੰ ਫੋਨ ਚੁੱਕਦੀ ਨਾ, ਉਹ ਮੈਨੂੰ ਭੈਣ ਕਹਿੰਦੇ, ਭੈਣ ਤੂੰ ਦਸ ਹਜ਼ਾਰ ਰੁਪਈਆ ਜਮ੍ਹਾਂ ਕਰਾ, ਤੂੰ ਉਹ ਕਰ, ਤੂੰ ਬਾਰਾਂ ਹਜ਼ਾਰ ਕਰਵਾ, ਤੇਰਾ ਕੋਰੀਅਰ ਤੈਨੂੰ ਭੇਜ ਦਾਂਗੇ। ਪਹਿਲਾਂ ਕਹਿੰਦੇ ਛੇ ਹਜ਼ਾਰ ਰੁਪਈਆ ਕਰਵਾ। ਮੈਂ ਆਪਣੀ ਗੁਆਂਢਣ ਨੂੰ ਦੱਸਿਆ, ਮੈਂ ਕਿਹਾ ਸੁਮਨ ਇੱਦਾਂ ਮੈਂ ਪੈਸੇ ਕਰਾਉਣੇ ਆ। ਉਹ ਕਹਿੰਦੀ ਚੱਲ ਵੇਖ ਲਾ, ਤੇ ਫਿਰ ਕਹਿੰਦੇ ਛੇ ਹਜ਼ਾਰ ਰੁਪਈਆ ਕਰਵਾ ਦਿਓ, ਤੁਹਾਡੇ ਕੋਰੀਅਰ ਤੁਹਾਡੇ ਘਰ ਆ ਜਾਊਗਾ। ਅਸੀਂ ਸੋਚਿਆ ਚੈਨ ਚੱਲ ਜੇ ਆਧਾਰ ਕਾਰਡ ਤਾਂ ਲੱਗਾ ਹੋਊਗਾ, ਉਹਨਾਂ ਨੇ ਕਿਹਾ ਸੈਂਡ ਕਰੋ, ਉਹਨਾਂ ਸੈਂਡ ਕੀਤਾ ਉਹਨਾਂ ਨੇ ਮੈਨੂੰ ਉਹ ਕੋਰੀਅਰ ਦਾ ਉਹਨਾਂ ਡੱਬਾ ਵੀ ਪਾਇਆ ਮੈਨੂੰ ਉਹਨਾਂ ਨੇ। ਹਾਂਜੀ।
ਪਰ ਤੁਹਾਨੂੰ ਲੱਗਦਾ ਵੀ ਉਹ ਜਿਹੜਾ ਕੋਰੀਅਰ ਡੱਬਾ ਵਾ ਤੁਹਾਡਾ ਵਾ? ਅਸੀਂ ਵੀ ਦੇਖੀ ਵੀਡੀਓ 'ਚ, ਵੀਡੀਓ ਸੈਂਡ ਕੀਤੀ ਹੈ, ਪਤਾ ਨਹੀਂ ਕਿੱਥੋਂ ਦੇ ਕੋਰੀਅਰ ਦੀ ਵੀਡੀਓ, ਕੀ ਲੱਗਦਾ ਤੁਹਾਡਾ ਉੱਤੇ ਨਾ ਪਤਾ ਕੋਈ ਲਿਖਿਆ ਹੋਇਆ ਉੱਤੇ?
ਸਰ ਉਹ ਤੇ ਮੈਂ ਵੇਖਿਆ ਨਹੀਂ ਇੰਗਲਿਸ਼ ਦੇ ਵਿੱਚ, ਮੈਨੂੰ ਇੰਗਲਿਸ਼ ਆਉਂਦੀ ਨਹੀਂ ਆ, ਪਰ ਉਹਨਾਂ ਵੀਡੀਓ ਮੈਨੂੰ ਪਾਈ ਜ਼ਰੂਰ ਉਹਨਾਂ ਨੇ ਕਿ ਤੁਹਾਡਾ ਇਹ ਕੋਰੀਅਰ ਦਾ ਵਾ। ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਇਹ ਭੈਣ ਨਿਰਮਲ ਕੌਰ ਆ, ਅੰਮ੍ਰਿਤਸਰ ਦੇ ਰਾਮਨਗਰ ਕਲੋਨੀ ਦੀ ਰਹਿਣ ਵਾਲੀ ਆ, ਪਰ ਮੈਨੂੰ ਲੱਗਦਾ ਥੋੜੀ ਭੋਲੀ ਵੀ ਆ, ਕਿਉਂਕਿ ਅਸੀਂ ਦੇਖਿਆ ਸਾਡੇ ਭੈਣ ਭਰਾ ਜਿਹੜੇ ਇਸ ਤਰ੍ਹਾਂ ਪਿੰਡਾਂ ਦੇ ਲੋਕ ਹੁੰਦੇ ਨੇ, ਸਾਡੇ ਪੰਜਾਬ ਦੇ ਲੋਕ ਹੁੰਦੇ ਨੇ, ਅ, ਜਲਦੀ ਕਿਤੇ Online ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਇਹ ਨਿਰਮਲ ਕੌਰ ਪਹਿਲੀ ਨਹੀਂ ਹੈਗੀ ਜਿਹੜੀ ਭੈਣ ਠੱਗੀ ਦਾ ਸ਼ਿਕਾਰ ਹੋਈ ਆ, ਪਤਾ ਨਹੀਂ ਇਸ ਤਰ੍ਹਾਂ ਦੀਆਂ ਸਾਡੀਆਂ ਕਈ ਭੈਣਾਂ ਜਿਹੜੀਆਂ ਠੱਗੀ ਦਾ ਸ਼ਿਕਾਰ ਹੋ ਜਾਂਦੀਆਂ ਨੇ। ਸਾਨੂੰ ਸੁਚੇਤ ਹੋਣ ਦੀ ਲੋੜ ਆ, ਸਾਨੂੰ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਆ, ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਵਾ। ਜਿਵੇਂ ਅਸੀਂ ਦੇਖਿਆ ਭੈਣ ਦਾ ਕਹਿਣਾ ਵੀ ਉੱਤੋਂ ਫੋਨ ਕਰਕੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਸੀਬੀਆਈ ਤੋਂ ਬੋਲ ਰਹੇ ਆ। ਬਾਰ-ਬਾਰ ਭੈਣ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਜੇਕਰ ਕੋਰੀਅਰ ਨਹੀਂ ਛਡਾਉਂਦੇ ਤੇ ਤੁਹਾਨੂੰ ਦਸ ਸਾਲ ਦੀ ਸਜ਼ਾ ਹੋ ਜਾਊਗੀ, ਤੁਹਾਨੂੰ ਕੈਦ ਹੋ ਜਾਊਗੀ। ਇੱਕ ਇਹ ਬੜੀ ਧਮਕੀ ਦਿੱਤੀ ਜਾ ਰਹੀ ਹੈ ਵੀ ਅੱਧਾ ਘੰਟਾ ਵੇਟ ਕਰ ਲਓ, ਅੱਧੇ ਘੰਟੇ 'ਚ ਬੰਬੇ ਤੋਂ ਪੁਲਿਸ ਆ ਜਾਊਗੀ। ਤੁਸੀਂ ਦੇਖ ਸਕਦੇ ਹੋ ਵੀ ਅੱਧੇ ਘੰਟੇ ਤੋਂ ਕਿਹੜੀ ਪੁਲਿਸ ਆ ਜਾਊਗੀ। ਅਜਿਹੇ ਲੋਕਾਂ ਨੂੰ ਲਾਹਨਤਾਂ ਪਾਉਣੀ ਚਾਹੀਦੀਆਂ ਵਾ। ਕਿਉਂ ਸਾਡੇ ਭੈਣ ਭਰਾਵਾਂ ਨੂੰ, ਅ, ਪੰਜਾਬ ਦਿਆਂ ਨੂੰ ਕਿਉਂ ਇਸ ਤਰ੍ਹਾਂ ਡਰਾਉਂਦੇ ਧਮਕਾਉਂਦੇ ਨੇ? ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਲੋਕਾਂ ਨੂੰ ਨਸੀਹਤ ਮਿਲ ਸਕੇ। ਸਾਡੇ ਹੋਰ ਵੀ ਬੜੇ ਭੈਣ ਭਰਾ ਨੇ, ਹੋਰ ਵੀ ਸਾਡੀਆਂ ਬੜੀਆਂ ਭੈਣਾਂ ਨੇ ਜਿਹੜੀਆਂ ਇਸੇ ਤਰ੍ਹਾਂ ਡਰ ਜਾਂਦੀਆਂ ਨੇ, ਕਾਲਿੰਗ ਆਉਂਦੀਆਂ ਨੇ, Online ਕਾਲਿੰਗ ਆਉਂਦੀਆਂ ਨੇ, Online ਠੱਗੀ ਦਾ ਸ਼ਿਕਾਰ ਹੋ ਜਾਂਦੀਆਂ ਨੇ। ਸਾਨੂੰ ਸੁਚੇਤ ਹੋਣ ਦੀ ਲੋੜ ਆ, ਡਰਨ ਦੀ ਲੋੜ ਨਹੀਂ ਆ। ਤੇ ਮੈਨੂੰ ਇਹ ਦੱਸ, ਅ, ਤੁਹਾਡੇ ਪਤੀ ਕੀ ਕੰਮ ਕਰਦੇ ਨੇ, ਕਿੱਥੋਂ ਫਿਰ ਪੈਸਾ ਅਰੇਂਜਮੈਂਟ ਕੀਤਾ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਅਰੇਂਜਮੈਂਟ ਫਿਰ ਕਿਸੇ ਕੋਲ ਫੜੇ, ਵਿਆਜੀ ਪੈਸੇ ਫੜ ਕੇ ਦਿੱਤੇ ਹੋਏ ਆ ਉਹਨਾਂ ਨੂੰ, ਬਾਰਾਂ ਹਜ਼ਾਰ ਰੁਪਇਆ ਪਾਇਆ ਹੋਇਆ ਵਾ ਤੇ ਘਰ ਮੇਰਾ ਮਿਹਨਤ ਮਜ਼ਦੂਰੀ ਕਰਦਾ ਵਾ। ਉਹਨਾਂ ਨੂੰ ਮੈਂ ਦੱਸਿਆ ਹੋਇਆ ਸਵੇਰੇ, ਉਹਨਾਂ ਨੇ ਉਹਨਾਂ ਨੇ ਮੈਨੂੰ ਮਨ੍ਹਾ ਵੀ ਕੀਤਾ ਤੇ ਮੈਂ ਕਿਹਾ ਚਲੋ ਪਾ ਦਿੰਦੇ ਆਪਾਂ, ਕੋਈ ਗੱਲ ਨਹੀਂ। ਮੈਂ ਕਿਸੇ ਕੋਲ ਫੜ ਕੇ ਉਹਨਾਂ ਨੂੰ ਪੈਸੇ ਪਾਏ ਹੋਏ ਨੇ ਉਹਨਾਂ ਦੇ ਕੋਲੋਂ।
ਹੂੰ ਤੇ ਤੁਹਾਡੇ ਪਤੀ ਦੀ ਤਨਖਾਹ ਕਿੰਨੀ ਆ?
ਉਹਨਾਂ ਦੀ ਬਾਰਾਂ ਹਜ਼ਾਰ ਰੁਪਏ ਸਾਰੀ ਤਨਖਾਹ ਉਹਨਾਂ ਦੀ।
ਕੀ ਲੱਗਦਾ ਨਹੀਂ ਹੁਣ ਜਿਹੜੀ ਬਾਰਾਂ ਹਜ਼ਾਰ ਰੁਪਏ ਫੜਿਆ ਵਾ ਵਿਆਜੀ, ਉਹਨੂੰ ਵਿਆਜ ਵੀ ਪੈ ਜਾਊਗਾ, ਉਸ ਤੋਂ ਬਾਅਦ ਤਨਖਾਹ ਇੱਕ ਹਿਸਾਬ ਦੀ ਘਰ ਵਾਲੀ ਜਿਹੜੀ ਆ ਉਹ ਦਿੱਤੀ ਦਿੱਤੀ ਜਾਣੀ ਹੈ, ਫਿਰ ਤੁਹਾਡਾ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋਊਗਾ ਹੁਣ?
ਉਹ ਤੇ ਸਰ ਵਿਆਜ 'ਤੇ ਪਏਗਾ, ਪੈਸੇ ਤੇ ਦਾਂਗੇ ਫਿਰ ਜਿਹੜੇ ਫੜ ਕੇ ਦਿੱਤੇ ਉਹਨਾਂ ਨੂੰ। ਹੁਣ ਘਰ ਦਾ ਗੁਜ਼ਾਰਾ ਫਿਰ ਚੱਲੇਗਾ ਮਾੜਾ ਮੋਟਾ, ਜਿਵੇਂ ਚਲਾਵਾਂਗੇ ਜਿਵੇਂ ਚੱਲੇਗਾ ਫਿਰ।
ਪਰ ਕੀ ਲੱਗਦਾ ਨਹੀਂ ਜੇਕਰ ਘਰ ਵਾਲਾ ਕਹਿੰਦੇ ਪਤੀ ਦਾ ਕਹਿਣਾ ਹਮੇਸ਼ਾ ਔਰਤਾਂ ਨੂੰ ਮੰਨਣਾ ਚਾਹੀਦਾ ਵਾ, ਜੇਕਰ ਤੁਹਾਡੇ ਪਤੀ ਨੇ ਕਿਹਾ ਸੀ ਵੀ ਭੈਣ ਤੁਹਾਨੂੰ ਵੀ ਨਿਰਮਲ ਤੂੰ ਨਾ ਪੈਸੇ ਪਾ, ਕੀ ਲੱਗਦਾ ਨਹੀਂ ਸੀ ਕਹਿਣਾ ਮੰਨਣਾ ਚਾਹੀਦਾ ਸੀ? ਤੁਹਾਡੇ ਕੋਲ ਗਲਤੀ ਵੀ ਹੋ ਗਈ ਹੈ।
ਸਰ ਉਹਨਾਂ ਨੇ ਮੈਨੂੰ ਕਿਹਾ ਸੀ ਨਾ ਪੈਸੇ ਪਾ, ਪਹਿਲਾਂ ਵੇਖ ਲਾ ਤੂੰ ਨਾ, ਜੇ ਛੇ ਹਜ਼ਾਰ ਪਾ ਤਾ ਨਾ, ਉਹਨਾਂ ਨੂੰ ਕਹਿ ਕੇ ਜੇ ਕੋਰੀਅਰ ਆਇਆ ਨਾ ਕੋਈ ਤੇ ਸਾਨੂੰ ਦੇ ਦੇ ਜੋ, ਅਸੀਂ ਤੁਹਾਨੂੰ ਪੈਸੇ ਇੱਥੇ ਆਣ ਕੇ। ਉਹਨਾਂ ਨੂੰ ਹੁਣ ਵੀ ਕਿਹਾ ਜੇ ਅਠਾਰਾਂ ਹਜ਼ਾਰ ਰੁਪਏ ਉਹ ਮੰਗਦੇ ਆ, ਮਤਲਬ ਕਿ ਤੁਹਾਡਾ ਕੋਰੀਅਰ ਕੋਈ ਆ ਤਾਂ ਉਹਨਾਂ ਕੋਲ ਕੋਰੀਅਰ ਘਰ ਦੇ ਕੇ ਜਾਓ ਸਾਡੇ, ਤਾਂ ਅਸੀਂ ਤੁਹਾਨੂੰ ਅਠਾਰਾਂ ਹਜ਼ਾਰ ਰੁਪਏ ਦੇ ਦਾਂਗੇ ਉਸੇ ਟਾਈਮ 'ਤੇ। ਤੇ ਫੋਨ 'ਤੇ ਧਮਕੀ ਲਾਉਣ ਦਾ ਕੀ ਮਤਲਬ ਸੀ?
ਪਰ ਕੀ ਲੱਗਦਾ ਵੀ ਤੁਹਾਨੂੰ ਯਕੀਨ ਹੈ ਵੀ ਅਠਾਰਾਂ ਹਜ਼ਾਰ ਦੇ ਕੇ ਵੀ ਤੁਹਾਨੂੰ ਕੋਰੀਅਰ ਦੇਣਗੇ ਕਿ ਨਹੀਂ ਦੇਣਗੇ?
ਇਹ ਤਾਂ ਹੁਣ ਸਰ ਪਤਾ ਨਹੀਂ ਗਾੜੀ ਹੁਣ ਦਿੰਦੇ ਕੋਰੀਅਰ ਕਿ ਨਹੀਂ ਦਿੰਦੇ ਉਹ, ਹੁਣ ਇਹ ਚੀਜ਼ ਬਾਰੇ ਪਤਾ ਨਹੀਂ ਸਰ ਮੈਨੂੰ, ਇਹ ਚੀਜ਼ ਬਾਰੇ ਨਹੀਂ ਪਤਾ ਮੈਨੂੰ ਹੁਣ ਦਿੰਦੇ ਕਿ ਜਾਂ ਨਹੀਂ ਦਿੰਦੇ ਸੀ ਉਹ।
ਤੇ ਨਿਰਮਲ, ਖਾਸ ਕਰਕੇ ਸਾਡੀਆਂ ਜਿਹੜੀਆਂ ਭੈਣਾਂ ਨੇ ਤੁਹਾਡੇ ਵਾਂਗੂ ਜਿਹੜਾ ਤੁਸੀਂ ਠੱਗੀ ਦਾ ਸ਼ਿਕਾਰ ਹੋਏ ਹੋ, ਇਹਨਾਂ ਨੂੰ ਵੀ ਇਸ ਤਰ੍ਹਾਂ ਫੋਨ ਕਾਲ ਆਉਂਦੇ ਨੇ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਹੀ ਅਪੀਲ ਕਰਨਾ ਚਾਹੂੰ, ਜੇ ਮੈਂ ਠੱਗੀ ਦਾ ਸ਼ਿਕਾਰ ਹੋ ਗਈ ਆ, ਉਵੇਂ ਗਾਂਹ ਭੈਣ ਕੋਈ ਨਾ ਹੋਵੇ, ਵੇਖ ਲਏ ਕਿ WhatsApp ਕਾਲਾਂ ਜਿਵੇਂ ਆਉਂਦੀਆਂ, ਉਹ ਕਾਲ 'ਤੇ ਨਾ ਮਤਲਬ ਆਪਣਾ ਆਧਾਰ ਕਾਰਡ ਨਾ ਸੈਂਡ ਕਰਿਓ ਉਹਨਾਂ ਨੂੰ ਗਾੜੀ। ਹਾਂਜੀ।
ਤੇ ਕੀ ਲੱਗਦਾ ਨਹੀਂ ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਫੋਨ ਕਾਲ ਆਉਂਦੀਆਂ ਨੇ ਆਪਣੇ ਰਿਸ਼ਤੇਦਾਰ ਨੂੰ, ਆਂਢ ਗੁਆਂਢ ਨੂੰ, ਕੋਈ ਖਾਸ ਕਰਕੇ ਸਰਪੰਚ ਕੌਂਸਲ ਹੋ ਗਿਆ, ਉਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਹੈ ਇਸ ਮਾਮਲੇ 'ਚ ਵੀ ਯਾਰ ਵੇਖੋ, ਕਲੀਅਰ ਕਰੋ ਵਾਕਈ ਸੱਚ ਆ ਕਿ ਜਾਂ ਠੱਗੀ ਹੈ ਕੋਈ ਨਾ।
ਪਤਾ ਨਹੀਂ ਸਰ, ਮੈਂ ਕਲੀਅਰ ਨਹੀਂ ਕੀਤਾ ਸੀ, ਮੈਂ ਆਪਣਾ ਹੀ ਮਤਲਬ ਮੂਰਖ ਮੱਤ ਬਣ ਕੇ ਉਹਨਾਂ ਨੂੰ ਪੈਸੇ ਪਾ ਤੇ ਆਧਾਰ ਕਾਰਡ ਉਹਨਾਂ ਨੂੰ ਸੈਂਡ ਕਰਤਾ, ਤੇ ਮੈਂ ਲਾਗੇ ਸਰ ਕਿਸੇ ਨੂੰ ਇਤਲਾਹ ਨਹੀਂ ਦਿੱਤੀ। ਹੁਣ ਮੈਂ ਦਊਂਗੀ ਇਤਲਾਹ ਕਿ ਮੇਰੇ 'ਤੇ ਆਹ ਮੁਸੀਬਤ ਬਣਨ ਡਈ ਆ ਤੇ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ, ਮਦਦ ਕੀਤੀ ਜਾਵੇ ਮੇਰੀ।
ਤੇ ਮੈਨੂੰ ਦੱਸੋ ਵੀ ਇਸ ਸੰਬੰਧ ਤੁਸੀਂ ਆਪਣੇ ਲਾਗੇ ਥਾਣੇ ਚੌਂਕੀ 'ਚ ਦਰਖਾਸਤ ਦਿਓਗੇ, ਪੁਲਿਸ ਨੂੰ ਕਾਰਵਾਈ ਕਰਾਓਗੇ, ਉਹ ਨੰਬਰ ਦੱਸੋਗੇ ਜਿਸ ਤੋਂ ਫੋਨ ਆ ਰਹੇ ਨੇ ਬਾਰ-ਬਾਰ?
ਹਾਂਜੀ, ਮੈਂ ਦਊਂਗੀ ਇਤਲਾਹ, ਹੁਣ ਦੇ ਕੇ ਆਉਂਗੀ, ਮੈਂ ਪਹਿਲਾਂ ਨਹੀਂ ਦਿੱਤੀ, ਹੁਣ ਮੈਂ ਦੱਸਿਆ ਵਾ ਸਾਰਿਆਂ ਨੂੰ, ਫਿਰ ਮੈਂ ਇਤਲਾਹ ਦਊਂਗੀ ਜ਼ਰੂਰ ਫਿਰ ਮੈਂ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅਸੀਂ ਨਿਰਮਲ ਕੌਰ ਅੰਮ੍ਰਿਤਸਰ ਦੀ ਰਹਿਣ ਵਾਲੀ, ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਭੈਣ ਨੇ ਅਪੀਲ ਵੀ ਕੀਤੀ ਹੈ ਖਾਸ ਕਰਕੇ ਉਹਨਾਂ ਭੈਣਾਂ ਨੂੰ ਜਿਵੇਂ ਨਿਰਮਲ ਕੌਰ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਹੀ ਹੈ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ ਖਾਸ ਕਰਕੇ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਭਾਈ ਲਾਲਚ ਵਿੱਚ ਨਾ ਆਇਆ ਕਰੋ, ਕਿਉਂਕਿ ਵੇਖੋ ਤੁਹਾਨੂੰ ਜਿਹੜਾ ਡਾਲਰਾਂ ਦਾ ਲਾਲਚ ਦੇ ਕੇ ਵੀ ਤੁਹਾਡਾ ਪੰਦਰਾਂ ਲੱਖ ਦਾ ਲਾਲ ਡਾਲਰ ਨਿਕਲੇ ਨੇ ਜਾਂ ਤੁਹਾਡਾ ਕੋਰੀਅਰ ਆਇਆ, ਤੁਹਾਡਾ ਆਈਫੋਨ ਆਇਆ ਨੇ, ਮਹਿੰਗੇ ਮਹਿੰਗੇ ਕੱਪੜਿਆਂ ਦੀਆਂ ਫੋਟੋਆਂ, ਘੜੀਆਂ ਦੀਆਂ ਫੋਟੋਆਂ Online ਵਿਖਾ ਕੇ ਤੁਹਾਡਾ ਮਨ ਜਿਹੜਾ ਵਾ ਤੁਹਾਡਾ ਲਾਲਚ ਵਿੱਚ ਲੈ ਆਉਂਦੇ ਨੇ ਤੇ ਤੁਸੀਂ ਲਾਲਚ ਵਿੱਚ ਪੈਸੇ ਪਾ ਦਿੰਦੇ ਨੇ। ਤੁਸੀਂ ਦੇਖਿਆ ਪਹਿਲੋਂ ਭੈਣ ਕੋ ਬਾਰਾਂ ਹਜ਼ਾਰ ਦੀ ਮੰਗ ਕੀਤੀ, ਫਿਰ ਅਠਾਰਾਂ ਹਜ਼ਾਰ ਦੀ ਮੰਗ ਕੀਤੀ। ਜੇ ਭੈਣ ਅਠਾਰਾਂ ਹਜ਼ਾਰ ਪਾ ਦਿੰਦੀ ਤਾਂ ਮੈਨੂੰ ਲੱਗਦਾ ਦਸ ਹਜ਼ਾਰ ਹੋਰ ਮੰਗ ਕਰਨੀ ਸੀ। ਇਸ ਕਰਕੇ ਇਹਨਾਂ ਠੱਗੀਆਂ ਨਾਲ ਸ਼ਿਕਾਰ ਨਾ ਹੋਇਆ ਕਰੋ, ਕਦੀ ਵੀ ਲਾਲਚ ਵਿੱਚ ਨਾ ਆਇਆ ਕਰੋ। ਜਿੱਥੇ ਪ੍ਰਮਾਤਮਾ ਰੱਖਣਾ ਉੱਥੇ ਰਹਿਣਾ ਪੈਣਾ ਵਾ। ਇਸ ਕਰਕੇ ਪ੍ਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਵਾ। ਠੱਗੀ ਦਾ ਸ਼ਿਕਾਰ ਲਾਲਚ ਵਿੱਚ ਕਦੀ ਨਾ ਆਉਣਾ ਚਾਹੀਦਾ। ਜਦੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਫੋਨ ਕਾਲ ਆਉਂਦੀਆਂ ਨੇ, ਇਸ ਤਰ੍ਹਾਂ ਦੇ ਕਾਲ ਆਉਂਦੀਆਂ ਨੇ, ਇੱਕ ਵਾਰੀ ਆਪਣੇ ਆਂਢ ਗੁਆਂਢ ਕੇ ਸਿਆਣੇ ਬੰਦੇ ਨੂੰ ਜ਼ਰੂਰ ਦੱਸਿਆ ਕਰੋ ਵੀ ਭਾਈ ਆਹ ਕੰਮ ਸੱਚ ਆ ਕਿ ਝੂਠ ਆ, ਤਾਂ ਜੋ ਕਿ ਤੁਸੀਂ ਠੱਗੀ ਤੋਂ ਬਚ ਸਕੋ। ਕਿਉਂਕਿ ਲੋਕਾਂ ਦੀ ਮਿਹਨਤ ਦੀ ਕਮਾਈ ਦਾ ਪੈਸਾ ਹੁੰਦਾ ਵਾ। ਜਿਵੇਂ ਭੈਣ ਨੇ ਦੱਸਿਆ, ਇਹਦਾ ਪਤੀ ਸਾਰੀ ਦਿਹਾੜੀ ਡੇਅਰੀ 'ਤੇ ਕੰਮ ਕਰਦਾ ਵਿਚਾਰਾ, ਗੋਹਾ ਕੂੜਾ ਸੁੱਟਦਾ, ਫਿਰ ਜਾ ਕੇ ਪੈਸੇ ਆਉਂਦੇ ਨੇ। ਤੇ ਉਹ ਅੱਜ ਬਾਰਾਂ ਮਹੀ ਬਾਰਾਂ ਹਜ਼ਾਰ ਰੁਪਇਆ ਪੂਰੇ ਮਹੀਨੇ ਤਨਖਾਹ ਚੱਲ ਗਈ ਆ, ਵਿਆਜੀ ਪੈਸੇ ਚੁੱਕੇ ਨੇ, ਉਧਰੋਂ ਵਿਆਜ ਵੀ ਪੈ ਜਾਣਾ ਤੇ ਉਧਰ ਤਨਖਾਹ ਵੀ ਚੱਲ ਜਾਣੀ ਆ। ਇਸ ਕਰਕੇ ਆਪਣਾ ਜਿਹੜਾ ਬਚਾਅ ਕਰਿਆ ਕਰੋ, ਠੱਗੀ ਦਾ ਹੋਣ ਤੋਂ ਬਚਿਆ ਕਰੋ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਸ ਤਰ੍ਹਾਂ ਭੈਣ ਨਿਰਮਲ ਕਹਿ ਰਹੀ ਆ ਕਿ ਨਿਰਮਲ ਲੱਗਦਾ ਇੱਕ ਵਾਰੀ ਹੱਥ ਜੋੜ ਕੇ ਦਰਸ਼ਕਾਂ ਨੂੰ ਇੱਕ ਵਾਰੀ ਅਪੀਲ ਵੀ ਕਰਦੇ ਵੀ ਭਾਈ ਇਹਨਾਂ ਠੱਗੀਆਂ ਤੋਂ ਬਚਣਾ ਚਾਹੀਦਾ, ਖਾਸ ਕਰਕੇ ਤੁਹਾਡੀਆਂ ਵਾਂਗੂ ਜਿਹੜੀਆਂ ਭੈਣਾਂ ਨੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੀਆਂ ਨੇ।
ਹਾਂਜੀ, ਮੈਂ ਤਾਂ ਕਹਿ ਰਿਹਾ ਪਰ ਪੀਪਲ ਕਿ ਕੋਈ ਵੀ ਤੁਹਾਨੂੰ ਫੋਨ ਆਵੇ, ਕੋਈ WhatsApp ਕਾਲ 'ਤੇ ਨਾ ਚੁੱਕਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਮੈਨੂੰ ਬਾਰ-ਬਾਰ ਉਹ ਧਮਕੀਆਂ ਲਾ ਰਹੇ ਮੈਨੂੰ ਮੈਨੂੰ ਪਤਾ ਹੋਇਆ ਮੈਂ ਕਿੱਦਾਂ ਡਰੀ ਹੋਈ ਪਈ ਹਾਂ। ਮੈਨੂੰ ਬਾਰ-ਬਾਰ ਕਾਲ ਕਰ ਰਹੇ ਆ ਮੈਨੂੰ ਫੋਨ 'ਤੇ, ਅਤੇ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ, ਕੋਈ ਭੈਣ ਭਰਾ ਇਹੋ ਜਿਹੀ ਠੱਗੀ ਦਾ ਸ਼ਿਕਾਰ ਨਾ ਬਣੇ। ਹਾਂਜੀ।
ਬਾਕੀ ਭੈਣ ਨਿਰਮਲ, ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਅਸੀਂ ਭਰਾ ਸਾਰੇ ਤੇਰੇ ਨਾਲ ਆ, ਤੈਨੂੰ ਤੇਰਾ ਵਾਲ ਤੱਕ ਵਿੰਗਾ ਨਹੀਂ ਹੋਣ ਦਿੰਦੇ। ਵੇਖਾਂਗੇ ਕਿਹੜਾ ਬੰਬੇ ਤੋਂ ਤੇਰੇ ਕੋਲ ਆਉਂਦਾ, ਕਿਸੇ ਕੋਲ ਦਾ ਡਰਨਾ, ਕਿਉਂਕਿ ਇਹ ਸਿਰਫ ਹੁੰਦੀਆਂ ਨੇ ਡਰਾਉਣ ਦੀਆਂ ਧਮਕੀਆਂ ਵੀ ਬੰਦਾ ਸ਼ਾਇਦ ਔਰਤਾਂ ਡਰ ਡਰ ਕੇ ਜਿਹੜੀਆਂ ਨੇ ਪੈਸੇ ਦੇ ਦਿੰਦੀਆਂ। ਬਾਕੀ ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਅਸੀਂ ਭੈਣ ਭਰਾ ਤੇਰੇ ਸਾਰੇ ਨਾਲ ਆ। ਤੁਹਾਡੇ ਪਰਿਵਾਰ 'ਤੇ ਤੁਹਾਡੇ ਤੱਕ ਕੋਈ ਹਵਾ ਤੱਕ ਨਹੀਂ, ਤੁਹਾਡੇ ਤੱਕ ਆਂਚ ਤੱਕ ਨਹੀਂ ਆਊਗੀ, ਠੀਕ ਹੈ? ਬਿਲਕੁਲ ਜੀ, ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਤੁਸੀਂ ਦੇਖਿਆ ਭੈਣ ਡਰੀ ਤੇ ਪਈ ਆ ਵੀ ਬਾਰ-ਬਾਰ ਧਮਕੀ ਦਿੱਤੀ ਜਾ ਰਹੀ ਆ, ਬਾਰ-ਬਾਰ ਡਰਾਇਆ ਜਾ ਰਿਹਾ ਵੀ ਤੁਹਾਨੂੰ ਦਸ ਸਾਲ ਦੀ ਸਜ਼ਾ ਹੋ ਜਾਊਗੀ। ਮੈਂ ਵੀ ਜਦੋਂ ਫੋਨ ਤੇ ਗੱਲਬਾਤ ਕੀਤੀ ਹੈ ਤੇ ਇੱਕੋ ਗੱਲ ਕੀਤੀ ਉਹਨਾਂ ਨੇ ਵੀ ਤੁਸੀਂ ਨਾ ਗੱਲ ਕਰੋ, ਤੁਸੀਂ ਕੌਣ ਜੇ, ਨਿਰਮਲ ਨਾਲ ਗੱਲ ਕਰਾਓ। ਤੁਸੀਂ ਦੇਖਿਆ ਔਰਤਾਂ ਨੂੰ, ਪਰ ਜਿਹੜੀ ਸਾਡੀਆਂ ਭੈਣਾਂ ਨੇ ਭੋਲੇ ਪੰਛੀਆਂ, ਉਹਨਾਂ ਨੂੰ ਜਿਹੜਾ ਫਸਾਇਆ ਜਾ ਰਿਹਾ। ਇਸ ਕਰਕੇ ਸੁਚੇਤ ਹੋਣ ਦੀ ਲੋੜ ਆ। ਇਸ ਤਰ੍ਹਾਂ ਦੇ ਫੋਨ ਕਾਲ ਆਉਂਦੇ ਨੇ, ਆਪਣੇ ਰਿਸ਼ਤੇਦਾਰ, ਭੈਣ ਭਰਾ, ਆਪਣੇ ਸਿਆਣੇ ਬੰਦੇ ਨੂੰ ਦੱਸਿਆ ਜਾਵੇ ਤਾਂ ਹਮੇਸ਼ਾ ਆਪਣੇ ਘਰ ਵਾਲਿਆਂ ਨੂੰ ਖਾਸ ਕਰ ਜ਼ਰੂਰ ਦੱਸਿਆ ਜਾਵੇ, ਜਿਸ ਤਰ੍ਹਾਂ ਉਹ ਕਹਿਣ ਫਿਰ ਜਾ ਕੇ, ਨਹੀਂ ਤੇ ਤੁਸੀਂ ਵੀ ਲਾਲਚ ਜਾਂ ਠੱਗੀ ਦਾ ਸ਼ਿਕਾਰ ਹੋ ਜਾਓਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।